ਅਸੀਂ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਕਿ ਦੋ ਸਾਲ ਕੰਮ ਕੀਤਾ ਬਈ, ਸਾਨੂੰ ਕੰਮ ਦੇ ਆਧਾਰ ਦੇ ਉੱਤੇ ਵੋਟ ਦਿਓ। ਸਮਝਦੇ ਕਿ ਨਹੀਂ ਗੱਲ? ਦੂਜੇ ਕੀ ਕਹਿਣਗੇ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ। ਮੈਂ ਤਾਂ ਉਹਨਾਂ ਨੂੰ ਕਹਿੰਦਾ ਪਹਿਲਾਂ ਆਪਣੇ ਕੰਮ ਦੱਸੋ। ਮੈਂ ਤਾਂ ਲੋਕਾਂ ਨੂੰ ਕਹਿੰਦਾ ਪਹਿਲਾਂ ਇਹਨਾਂ ਕੋਲ ਰਿਪੋਰਟ ਕਾਰਡ ਲਓ ਵੀ ਇਹਨਾਂ ਨੇ ਕੀਤਾ ਕੀ, Amritsar ਲਈ ਕੀ ਕੀਤਾ, ਬੀਜੇਪੀ ਨੇ ਕੀ ਕੀਤਾ, ਕਾਂਗਰਸ ਨੇ।
ਭਗਵੰਤ ਮਾਨ ਨੇ ਅੱਜ ਮੀਟਿੰਗ ਲਈ ਹੈ Amritsar को लेकर। Kuldeep Singh Dhaliwal ਸਾਡੇ ਨਾਲ ਬਣੇ ਹੋਏ ਹੈ। ਸਰ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਇਸ ਵਾਰ ਦੀ ਚੈਲੰਜ ਹੈ ਤੇਰਾਂ ਜ਼ੀਰੋ ਔਰ ਅ, ਤਰਨਜੀਤ ਸੰਧੂ ਨੇ, ਔਰ ਅਗਰ ਤੁਸੀਂ ਤੁਸੀਂ ਗੱਲ ਕਰਦੇ ਹੋ ਅ, Amritsar ਦੀ, ਆਮ ਆਦਮੀ ਪਾਰਟੀ ਕਿਸ ਤਰ੍ਹਾਂ ਆਪਣੀ ਕੋਸ਼ਿਸ਼ ਕਰ ਰਿਹਾ ਹੈ ਉਸ ਸੀਟ ਨੂੰ ਜਿੱਤਣ ਦੀ?
ਦੋ ਸਾਲ ਜਿੰਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤਾ, ਜਿੰਨੇ ਕੰਮ ਕੀਤੇ, ਲੋਕਾਂ ਨੂੰ ਕੱਲਾ ਕੱਲਾ ਪਤਾ, ਬਿਜਲੀ ਦੇ ਬਿੱਲਾਂ ਦਾ ਪਤਾ, ਨੌਕਰੀਆਂ ਦਾ ਪਤਾ, ਮੁਲਾਜ਼ਮ ਪੱਕੇ ਕੀਤੇ, ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਪਾਣੀ ਦਿੱਤਾ, ਬਿਜਲੀ ਮਤਲਬ ਜਿਹੜੀ ਉਹ ਫ੍ਰੀ ਕੀਤੀ, ਮੁਹੱਲਾ ਕਲੀਨਿਕ ਬਣਾਏ, ਐਮੀਨੈਂਸ ਆਫ ਸਕੂਲ ਬਣਾਏ। ਇੰਨੇ ਕੁ ਕੰਮ ਆ ਕਿ ਗਿਣੇ ਨਹੀਂ ਜਾਂਦੇ। ਅਸੀਂ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਕਿ ਦੋ ਸਾਲ ਕੰਮ ਕੀਤਾ ਬਈ, ਸਾਨੂੰ ਕੰਮ ਦੇ ਆਧਾਰ ਦੇ ਉੱਤੇ ਵੋਟ ਦਿਓ। ਸਮਝਦੇ ਕਿ ਨਹੀਂ ਗੱਲ? ਦੂਜੇ ਕੀ ਕਹਿਣਗੇ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ। ਮੈਂ ਤਾਂ ਉਹਨਾਂ ਨੂੰ ਕਹਿੰਦਾ ਪਹਿਲਾਂ ਆਪਣੇ ਕੰਮ ਦੱਸੋ। ਮੈਂ ਤਾਂ ਲੋਕਾਂ ਨੂੰ ਕਹਿੰਦਾ ਪਹਿਲਾਂ ਇਹਨਾਂ ਕੋਲ ਰਿਪੋਰਟ ਕਾਰਡ ਲਓ ਵੀ ਇਹਨਾਂ ਨੇ ਕੀਤਾ ਕੀ, Amritsar ਲਈ ਕੀ ਕੀਤਾ, ਬੀਜੇਪੀ ਨੇ ਕੀ ਕੀਤਾ, ਕਾਂਗਰਸ ਨੇ। ਰਿਪੋਰਟ ਕਾਰਡ ਲਓ ਸਰ, ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ।
ਬਾਰਡਰ ਸਟੇਟ ਹੈ, ਕਈ ਵਾਰ ਗੱਲ ਕੀਤੀ ਗਈ ਹੈ ਕਿ ਲਾਅ ਐਂਡ ਆਰਡਰ ਸਹੀ ਨਹੀਂ ਹੈ Punjab ਵਿੱਚ, ਫਾਰਮਰ ਦੀ ਗੱਲ ਹੋ ਰਹੀ ਹੈ, ਕਿਸਾਨਾਂ ਦੀ ਗੱਲ ਹੋ ਰਹੀ ਹੈ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ, ਸਭ ਨੂੰ ਪਤਾ ਕਿ ਆਪਣਾ ਬਾਰਡਰ ਸਟੇਟ ਹੈ, ਆਪਣੇ ਨਾਲ ਪਾਕਿਸਤਾਨ ਲੱਗਦਾ। ਸਭ ਨੂੰ ਪਤਾ ਸਮੇਂ ਸਮੇਂ ਸਿਰ ਉਹ ਸਾਡੇ ਨਾਲ ਇਹਦਾ ਕਰਦੇ ਰਹਿੰਦੇ। ਇਹ ਬਾਰਡਰ ਸਿਕਿਉਰਿਟੀ ਜਿਹੜੀ ਆ ਜਾਂ ਇਹ ਸੀਮਾ ਦੀ ਸਿਕਿਉਰਿਟੀ ਜਿਹੜੀ, ਇੱਕ ਸਾਂਝਾ ਮੇਨ ਸੈਂਟਰ ਦਾ ਨਾਲ ਸਾਡਾ, ਉਹ ਅਸੀਂ ਕਰ ਰਹੇ ਹਾਂ, ਕੋਈ ਇਦਾਂ ਦੀ ਗੱਲ ਨਹੀਂ। ਸਾਰਾ ਸਾਰਾ ਮਤਲਬ ਦੇਖੋ, ਜੇ ਤੁਸੀਂ ਪੁਰਾਣੀ ਪੂਰੀ ਹਿਸਟਰੀ ਦੇਖਿਆ ਕਰੋ ਨਾ, ਕੋਈ ਹੁਣ ਕੀ ਹੋਇਆ ਤੇ ਪਹਿਲਾਂ ਕੀ ਹੋਇਆ ਸੀ, ਅੱਗੇ ਨੂੰ ਤੁਹਾਨੂੰ ਕਈ ਗੁਣਾ ਠੀਕ ਹੀ ਲੱਗੂਗਾ, ਕੋਈ ਉਦਾਂ ਦਾ ਨਹੀਂ ਲੱਗਦਾ।